ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਛੇ ਅਧਿਆਏ ਉਸ ਦੀ ਗਿਆਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸਾਡੀ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਮਨੁੱਖ ਦੀ ਸਰੀਰਕ ਤੰਦਰੁਸਤੀ ਉਸ ਦੇ ਮਾਨਸਿਕ, ਆਤਮਿਕ, ਸਮਾਜਿਕ, ਵਿਵਹਾਰਿਕ ਤੰਦਰੁਸਤੀ ਨੂੰ ਪ੍ਰਭਾਵਿਤ ਕਰਦੀ ਹੈ। ਉਸ ਦੀ ਸਰੀਰਕ ਤੰਦਰੁਸਤੀ ਦੇ ਲਈ ਉਸ ਦੇ ਜੀਵਨ ਦੇ ਵਿੱਚ ਉਸ ਨੂੰ ਚੰਗੇ ਭੋਜਨ ਦੀ ਜ਼ਰੂਰਤ ਹੈ। ਮਨੁੱਖ ਦੇ ਪਾਪ ਦੇ ਕਾਰਨ ਪਰਮੇਸ਼ਰ ਨੇ ਇਸ ਧਰਤੀ ਨੂੰ ਸ਼ਰਾਪਿਤ ਕਿਹਾ ਹੈ ਅਤੇ ਪਰਮੇਸ਼ਰ ਨੇ ਕਿਹਾ ਕਿ ਭੂਮੀ ਤੇਰੇ ਕਾਰਨ ਸ਼ਰਾਪਿਤ ਹੋਈ ਹੈ, ਤੂੰ ਉਸ ਦੀ ਪੈਦਾਵਾਰ ਦੇ ਦੁਆਰਾ ਜੀਵਨ ਭਰ ਦੁੱਖ ਨੂੰ ਆਪਣੇ ਜੀਵਨ ਦੇ ਵਿੱਚ ਉਠਾਏਗਾ। ਉਹ ਤੇਰੇ ਲਈ ਕੰਡੇ ਅਤੇ ਤੇਰੇ ਲਈ ਝਾੜੀਆਂ ਨੂੰ ਉਗਾਵੇਗੀ। ਤੂੰ ਆਪਣੀ ਉਪਜ ਨੂੰ ਖੇਤ ਦੇ ਵਿੱਚ ਪੈਦਾ ਕਰੇਗਾ ਅਤੇ ਉਸੇ ਨੂੰ ਹੀ ਤੂੰ ਖਾਵੇਂਗਾ। ਤੂੰ ਆਪਣੇ ਮੱਥੇ ਦੇ ਪਸੀਨੇ ਦੀ ਰੋਟੀ ਨੂੰ ਖਾਇਆ ਕਰੇਗਾ। ਅੱਜ ਧਰਤੀ ਦੀ ਜੋ ਅਵਸਥਾ ਹੈ ਪਿਆਰੋ, ਉਹ ਮਨੁੱਖ ਦੇ ਪਾਪ ਦੇ ਕਾਰਨ ਹੈ, ਕਿਉਂਕਿ ਉਹ ਅੱਜ ਲੋਭ ਦੇ ਨਾਲ ਪੂਰੀ ਤਰ੍ਹਾਂ ਭਰ ਚੁੱਕਾ ਹੈ। ਉਹ ਖਣਿਜ ਪਦਾਰਥਾਂ ਦੀ ਪ੍ਰਾਪਤੀ ਦੇ ਲਈ ਬਹੁਤ ਜ਼ਿਆਦਾ ਖੁਦਾਈ ਕਰਦਾ ਆ ਅਤੇ ਫਸਲਾਂ ਦੇ ਲਈ ਉਹ ਫਰਟੀਲਾਈਜ਼ਰ ਦਾ ਇਸਤੇਮਾਲ ਕਰਦੇ ਹਨ। ਆਪਣੇ ਆਰਾਮ ਦੇ ਲਈ ਉਹ ਫੈਕਟਰੀਆਂ ਲਗਾਉਂਦੇ ਹਨ ਅਤੇ ਜੰਗਲਾਂ ਨੂੰ ਕੱਟਦੇ ਹਨ। ਮਨੁੱਖ ਦੇ ਪਾਪ ਦਾ ਹੀ ਪਿਆਰੋ ਇਹ ਨਤੀਜਾ ਹੈ ਜਿਸ ਦੇ ਕਾਰਨ ਅੱਜ ਇਹ ਧਰਤੀ ਕਰਾਹ ਰਹੀ ਹੈ ਔਰ ਉਹ ਆਪਣੇ ਛੁਟਕਾਰੇ ਦੇ ਲਈ ਇੰਤਜ਼ਾਰ ਕਰ ਰਹੀ ਹੈ। ਪ੍ਰਭੂ ਯੀਸ਼ੂ ਮਸੀਹ ਜੀ ਨੇ ਕਿਹਾ ਕਿ ਜੀਵਨ ਦੀ ਰੋਟੀ ਮੈਂ ਹਾਂ। ਜਿਸ ਤਰ੍ਹਾਂ ਇੱਕ ਰੋਟੀ ਬਣਾਉਣ ਦੇ ਲਈ ਆਟੇ ਨੂੰ ਗੁੰਨਿਆ ਜਾਂਦਾ ਹੈ, ਉਸੇ ਤਰ੍ਹਾਂ ਮਨੁੱਖ ਨੂੰ ਮੁਕਤੀ ਦੇਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਦੁੱਖ ਉਠਾਏ ਅਤੇ ਉਹਨਾਂ ਨੇ ਉਹਨਾਂ ਕੋੜਿਆਂ ਦੀ ਮਾਰ ਨੂੰ ਆਪਣੇ ਸਰੀਰ ਦੇ ਵਿੱਚ ਉਸ ਆਟੇ ਦੀ ਤਰ੍ਹਾਂ ਗੁੰਨੇ ਜਾਣ ਦੇ ਲਈ ਆਪਣੇ ਆਪ ਨੂੰ ਦੇ ਦਿੱਤਾ। ਜਿਸ ਤਰ੍ਹਾਂ ਰੋਟੀ ਬਣਾਉਣ ਦੇ ਲਈ ਉਸ ਨੂੰ ਤਵੇ ਦੇ ਉੱਤੇ ਜਲਾਇਆ ਜਾਂਦਾ ਹੈ, ਉਸੇ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਆਪ ਨੂੰ ਮਨੁੱਖ ਜਾਤੀ ਨੂੰ ਉਹਨਾਂ ਦੇ ਜੀਵਨ ਦੇ ਵਿੱਚ ਮੁਕਤੀ ਦੇਣ ਦੇ ਲਈ ਅਤੇ ਪਰਮੇਸ਼ਰ ਦੇ ਕ੍ਰੋਧ ਦੀ ਉਸ ਅੱਗ ਤੋਂ ਉਹਨਾਂ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਉਸ ਮੌਤ ਦੇ ਹਵਾਲੇ ਕਰ ਦਿੱਤਾ। ਅੱਜ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹ ਮੁਕਤੀ ਨੂੰ ਪ੍ਰਾਪਤ ਕਰਦਾ ਹੈ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ, ਉਸ ਦੇ ਲਈ ਪਰਮੇਸ਼ਰ ਦੇ ਅੱਗੇ ਮੇਰੀ ਤੁਹਾਡੇ ਸਾਰਿਆਂ ਦੇ ਲਈ ਅੱਜ ਇਹੀ ਪ੍ਰਾਰਥਨਾ ਹੈ। ਧੰਨਵਾਦ।